ਸਤਿ ਸ਼੍ਰੀ ਅਕਾਲ, PTC news ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਖਬਰ ਸਾਹਮਣੇ ਆਈ ਹੈ Khanna ਤੋਂ, ਜਿੱਥੇ ਸਾਬਕਾ ਫੌਜੀ ਨੇ ਆਪਣੇ ਹੀ ਪੁੱਤ ਨੂੰ ਗੋਲੀਆਂ ਦੇ ਨਾਲ ਭੁੰਨਤਾ, ਉਸ ਦਾ ਕਤਲ ਕਰ ਦਿੱਤਾ। ਇੰਨਾ ਹੀ ਨਹੀਂ, ਉਸ ਤੋਂ ਬਾਅਦ ਉਸਨੇ ਆਪਣੀ ਪਤਨੀ ਦੇ ਵੀ ਗੋਲੀਆਂ ਮਾਰੀਆਂ, ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ ਤੇ ਉਸ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਪਰ ਗੋਲੀਆਂ ਚਲਾਉਣ ਦੀ ਵਜ੍ਹਾ ਜਿਹੜੀ ਸੀ, ਉਸ ਨੂੰ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਇੰਨੀ ਛੋਟੀ ਜਿਹੀ ਗੱਲ ਦੇ ਪਿੱਛੇ ਆਪਣਾ ਪਰਿਵਾਰ ਉਜਾੜਤਾ ਹੈ ਸਾਬਕਾ ਫੌਜੀ ਨੇ। ਦੱਸ ਦਈਏ ਕਿ ਕਾਰ ਨੂੰ ਲੈ ਕੇ ਵਿਵਾਦ ਹੋਇਆ। ਦੱਸਿਆ ਇਹ ਗਿਆ ਹੈ, ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਸਾਬਕਾ ਫੌਜੀ ਦੁੱਧ ਲੈਣ ਲਈ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਉਸ ਨੂੰ ਮੁੰਡਾ ਮਿਲਦਾ ਹੈ, ਜੋ ਕਿ ਤੇਜ਼ ਰਫ਼ਤਾਰ ਦੇ ਨਾਲ ਆਪਣੇ ਪਿਓ ਦੇ ਕੋਲ, ਯਾਨੀ ਕਿ ਸਾਬਕਾ ਫੌਜੀ ਦੇ ਕੋਲੋਂ ਤੇਜ਼ੀ ਦੇ ਨਾਲ ਲੰਘਦਾ ਹੈ, ਜਿਸ ਤੋਂ ਬਾਅਦ ਘਰ ਆਉਂਦਾ ਹੈ ਤੇ ਉਸ ਦੀ ਗੱਡੀ ਤੋੜੀ ਜਾਂਦੀ ਹੈ ਆਪਣੇ ਮੁੰਡੇ ਦੀ, ਜਿਸ ਤੋਂ ਬਾਅਦ ਮੁੰਡੇ ਤੇ ਪਿਓ ਦੇ ਵਿੱਚ ਬਹਿਸ ਹੁੰਦੀ ਹੈ ਤੇ ਪਿਓ ਯਾਨੀ ਕਿ ਸਾਬਕਾ ਫੌਜੀ ਗੁੱਸੇ ਦੇ ਵਿੱਚ ਆ ਜਾਂਦਾ ਹੈ ਤੇ ਆਪਣੇ ਹੀ ਪੁੱਤ ਦੇ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ। ਇਹ ਪੂਰੀ ਘਟਨਾ Khanna ਦੇ ਪਿੰਡ ਬੁਆਣੀ ਦੇ ਵਿੱਚ ਵਾਪਰੀ ਹੈ, ਜਿਸ ਤੋਂ ਬਾਅਦ ਇਸ ਪੂਰੇ ਮਾਮਲੇ ਤੇ ਹੁਣ ਪੁਲਿਸ ਨੇ ਇਸ ਨੂੰ ਸੰਗਿਆਨ ਦੇ ਵਿੱਚ ਲੈ ਲਿਆ। ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਰ ਤੁਸੀਂ ਇਸ ਗੰਭੀਰਤਾ ਨੂੰ ਸਮਝੋ ਕਿ ਛੋਟੀ ਜਿਹੀ ਗੱਲ ਦੇ ਪਿੱਛੇ ਪਰਿਵਾਰ ਦਾ ਜਿਹੜਾ ਘਰੇਲੂ ਝਗੜਾ ਹੈ, ਉਹ ਖੂਨੀ ਰੂਪ ਉਸਨੇ ਧਾਰਨ ਕਰ ਲਿਆ। ਪਿਓ ਪੁੱਤ ਦੀ ਆਪਸ ਦੇ ਵਿੱਚ ਲੜਾਈ ਹੋਈ, ਲੜਾਈ ਇਸ ਕਦਰ ਵੱਧ ਗਈ ਕਿ ਪਿਓ ਨੇ ਗੋਲੀਆਂ ਮਾਰ ਕੇ ਆਪਣਾ ਹੀ ਮੁੰਡਾ ਮਾਰ ਸੱਟਿਆ। ਸਾਬਕਾ ਫੌਜੀ ਦੱਸ ਦਈਏ ਕਿ ਹਜੇ ਫਰਾਰ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਜਦ ਪੱਤਰਕਾਰਾਂ ਦੇ ਨਾਲ ਉਸਦੇ ਪੁੱਤ ਨੇ ਗੱਲ ਕੀਤੀ, ਜੋ ਉਸਦਾ ਵੱਡਾ ਮੁੰਡਾ, ਉਸਨੇ ਗੱਲ ਕੀਤੀ ਤਾਂ ਉਸਨੇ ਇਹ ਵੀ ਦੱਸਿਆ ਕਿ ਜੋ ਸਾਬਕਾ ਫੌਜੀ ਸੀ ਉਹ ਨਸ਼ੇ ਦੇ ਵਿੱਚ ਸੀ, ਉਸਨੇ ਸ਼ਰਾਬ ਪੀਤੀ ਹੋਈ ਸੀ। ਸੋ ਇਹ ਤਸਵੀਰ ਹੈਰਾਨ ਕਰ ਦੇਣ ਵਾਲੀ ਹੈ, ਜਿੱਥੇ ਰਿਸ਼ਤੇ ਤਾਰ-ਤਾਰ ਹੋਏ ਨੇ, ਘਰੇਲੂ ਝਗੜਾ ਕਿਸ ਤਰੀਕੇ ਦੇ ਨਾਲ ਹਿੰਸਾ ਦੇ ਵਿੱਚ ਬਦਲ ਗਿਆ, ਜਿੱਥੇ ਆਪਣੇ ਪਰਿਵਾਰਕ ਮੈਂਬਰ ਵੀ ਇਸ ਸਾਬਕਾ ਫੌਜੀ ਨੂੰ ਨਹੀਂ ਦਿਖੇ। ਤੁਹਾਨੂੰ ਸੁਣਾਉਂਦੇ ਆ ਕਿ ਕੈਮਰੇ ਅੱਗੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਸੀ।
ਮੇਰੇ ਪਿਤਾ ਜੀ ਜਦ ਦੁੱਧ ਲੈਣ ਜਾ ਰਹੇ ਸੀਗੇ ਅਤੇ ਉਸ ਵਿੱਚ ਛੋਟੇ ਭਾਈ ਨੇ ਥੋੜ੍ਹੀ ਜਿਹੀ ਗੱਡੀ ਦੀ ਰੈਸ਼ ਡਰਾਈਵਿੰਗ ਕਰਕੇ ਉਹਨਾਂ ਦੇ ਕੋਲੇ ਦੀ ਕੱਢੀ, ਤਾਂ ਕਰਕੇ ਉਹਨਾਂ ਨੇ ਥੋੜ੍ਹੇ ਜਿਹੇ ਆਪਣੇ ਥੋੜ੍ਹਾ ਜਿਹਾ ਉਹਨਾਂ ਦੇ ਪੈਗ ਲੱਗੇ ਹੋਏ ਸੀ ਅਤੇ ਉਹਨਾਂ ਨੇ ਉਸ ਗੱਲ ਨੂੰ ਥੋੜ੍ਹਾ ਦਿਲ 'ਤੇ ਲਿਆ। ਉਹਨਾਂ ਨੇ ਕਿਹਾ ਵੀ ਛੋਟੇ ਭਾਈ ਨੂੰ ਵੀ ਜਿਹਦੀ ਗੱਡੀ ਆ ਉਹਨੂੰ ਖੜ੍ਹਾਇਆ, ਵੀ ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ, ਵੀ ਮੈਂ ਗੱਡੀ ਤੋੜ ਸਕਦਾ। ਅਤੇ ਉਹ ਛੋਟੇ ਭਾਈ ਨਾਲ ਗਾਲੀ ਗਲੋਚ ਹੋਈ, ਉੱਧਰੋਂ ਵੀ ਗਾਲਾਂ ਕੱਢੀਆਂ ਉਹਨਾਂ ਨੇ, ਉੱਧਰੋਂ ਵੀ, ਅਤੇ ਮੈਂ ਵਿੱਚ ਪੈ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਇੱਕ ਨੂੰ ਥੱਲੇ ਛੱਡਿਆ, ਇੱਕ ਨੂੰ ਉੱਪਰ ਛੱਡਿਆ, ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਅਲੱਗ ਕੀਤਾ। ਪਰ ਡੈਡੀ ਦੇ ਦਿਮਾਗ 'ਚ ਕੀ ਆਇਆ, ਉਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਨਤੇ। ਸ਼ੀਸ਼ਿਆਂ ਭੰਨਣ ਦੀ ਆਵਾਜ਼ ਸੁਣ ਕੇ ਅਤੇ ਫਿਰ ਛੋਟਾ ਭਾਈ ਵੀ ਆਇਆ ਅਤੇ ਉਹਨੇ ਵੀ ਫਿਰ ਡੈਡੀ ਦੀ ਗੱਡੀ ਦਾ ਸ਼ੀਸ਼ਾ ਭੰਨਤਾ।
ਤੇ ਇਹ ਤੋਂ ਬਾਅਦ ਉਹਨਾਂ 'ਚ ਲੜਾਈ ਸ਼ੁਰੂ ਹੋਈ ਜ਼ਿਆਦਾ। ਉਹਦੇ ਵਿੱਚ ਵੀ ਅਸੀਂ ਛੁਡਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਸੀਗੇ ਤੇ ਪਰ ਸ਼ੀਸ਼ੇ ਭੰਨੇ ਜਾਣ ਕਰਕੇ ਕਿਸੇ ਉਹਦੇ ਦੋਸਤ ਦੀ ਗੱਡੀ ਸੀਗੀ ਮੇਰੇ ਵੀਰੇ ਦੀ, ਤੇ ਉਹ ਥੋੜ੍ਹੇ ਜਿਹਾ ਗੁੱਸੇ 'ਚ ਸੀਗਾ ਤੇ ਉਹ ਕਹਿੰਦਾ ਸੀਗਾ ਵੀ ਮੈਂ ਕੁੱਟ ਦੂੰਗਾ, ਮਾਰ ਦੂੰਗਾ। ਪਰ ਉਹਨੇ ਵੀ ਹਥਿਆਰ ਚੱਕਿਆ, ਪਰ ਮੈਨੂੰ ਇੰਨਾ ਨਹੀਂ ਸੀ ਪਤਾ ਕਿ ਡੈਡੀ ਨੇ ਅਸਲਾ ਵੀ ਕੱਢਣਾ, ਕਿਉਂਕਿ ਅੱਗੇ ਕਦੇ ਇੱਦਾਂ ਨਹੀਂ ਹੋਇਆ। ਅੱਗੇ ਵੀ ਗਾਲੀ ਗਲੋਚ ਹੁੰਦੀ ਆ, ਅੱਗੇ ਵੀ ਲੜਾਈ ਹੁੰਦੀ ਆ, ਪਰ ਹਮੇਸ਼ਾ ਲੜਾਈ ਬੰਦ ਹੋ ਜਾਂਦੀ ਆ ਗਾਲੀ ਗਲੋਚ ਤੋਂ ਬਾਅਦ। ਇਸ ਵਾਰ ਕੁਛ ਨਹੀਂ ਸੀ ਪਤਾ, ਡੈਡੀ ਦੇ ਡੱਬ 'ਚ ਸੀਗਾ ਤੇ ਹੱਥ 'ਚ ਹੁੰਦਾ ਤਾਂ ਫੜਿਆ ਜਾਂਦਾ, ਅਸੀਂ ਫੜ ਲੈਂਦੇ ਮੂਹਰੇ, ਪਰ ਨਹੀਂ, ਡੱਬ 'ਚ ਸੀਗਾ, ਨਹੀਂ ਪਤਾ ਲੱਗਿਆ। ਤੇ ਜਦ ਉੱਤੇ ਜਾ ਕੇ ਉਹਨਾਂ ਨੇ ਡੱਬ 'ਚੋਂ ਹੱਥ ਪਾਇਆ ਤੇ ਫਿਰ ਪਤਾ ਲੱਗਿਆ ਵੀ ਉਹਨਾਂ ਨੇ ਪਿਸਤੌਲ ਕੱਢਿਆ, ਤੇ ਮੈਂ ਭੱਜ ਕੇ ਜਾ ਕੇ ਛੁਡਾਉਣ ਦੀ ਵੀ ਕੋਸ਼ਿਸ਼ ਕੀਤੀ, ਜਾਨੂੰ ਡੈਡੀ ਨੇ ਫਾਇਰ ਕਰ ਦਿੱਤਾ। ਮੇਰੇ ਬ੍ਰਦਰ ਦੇ ਡਾਕਟਰਾਂ ਦੇ ਕਹਿਣ ਦੇ ਅਨੁਸਾਰ ਤਿੰਨ ਗੋਲੀਆਂ ਲੱਗੀਆਂ ਨੇ ਤੇ ਉਹਨਾਂ ਦੇ ਦਿਲ ਦੇ ਕੋਲ ਇੱਕ ਗੋਲੀ ਲੱਗੀ ਆ, ਤੇ ਮੰਮੀ ਦੇ ਡਾਕਟਰਾਂ ਦੇ ਕਹਿਣ ਦੇ ਮੁਤਾਬਿਕ ਇੱਕ ਅੱਧੀ ਗੋਲੀ ਲੱਗੀ ਆ, ਮੋਢੇ 'ਚ ਲੱਗੀ ਆ। ਮਦਰ ਡਾਕਟਰਾਂ ਨੇ ਕਿਹਾ ਵੀ ਉਹ ਖਤਰੇ 'ਚੋਂ ਬਾਹਰ ਨੇ। ਪਰ
ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀਗਾ?
ਹਾਂਜੀ, ਮੌਕੇ 'ਤੇ ਪੁਲਿਸ ਪ੍ਰਸ਼ਾਸਨ ਨੇ ਪੂਰੀ ਜਾਂਚ ਪੜਤਾਲ ਕੀਤੀ ਹੈ, ਸਾਰੇ ਬਿਆਨ ਲਏ ਨੇ।
ਸੋ ਇਹ ਤੁਸੀਂ ਸਾਬਕਾ ਫੌਜੀ ਦੇ ਵੱਡੇ ਬੇਟੇ ਦਾ ਬਿਆਨ ਸੁਣਿਆ। ਉਸਨੇ ਇਹ ਵੀ ਕਿਹਾ ਕਿ ਮੈਂ ਮੌਕੇ ਤੇ ਮੌਜੂਦ ਸੀ, ਮੈਂ ਕਾਫੀ ਹਟਾਉਣ ਦੀ ਕੋਸ਼ਿਸ਼ ਵੀ ਕੀਤੀ। ਉਸ ਤੋਂ ਪਹਿਲਾਂ ਵੀ ਸਾਬਕਾ ਫੌਜੀ ਬਲਜਿੰਦਰ ਸਿੰਘ ਦੇ ਵੱਲੋਂ ਕਈ ਵਾਰ ਪਰਿਵਾਰ ਦੇ ਨਾਲ ਝਗੜਾ ਕੀਤਾ ਗਿਆ, ਆਪਣੇ ਦੋਵੇਂ ਪੁੱਤਾਂ ਦੇ ਨਾਲ ਲੜਾਈ ਝਗੜਾ ਕੀਤਾ ਗਿਆ, ਪਰ ਇਸ ਵਾਰ ਤਾਂ ਹੱਦ ਹੋ ਗਈ ਕਿ ਗੁੱਸੇ ਦੇ ਵਿੱਚ ਇੰਨਾ ਆ ਗਿਆ ਕਿ ਆਪਣੇ ਹੀ ਪੁੱਤ ਤੇ ਗੋਲੀ ਤਾਣ ਦਿੱਤੀ ਤਾਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਫਿਲਹਾਲ ਸਾਬਕਾ ਫੌਜੀ ਫਰਾਰ ਹੈ, ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। ਜੋ ਸਾਬਕਾ ਫੌਜੀ ਦੀ ਪਤਨੀ ਹੈ, ਉਹ ਹਸਪਤਾਲ ਦੇ ਵਿੱਚ ਭਰਤੀ ਹੈ, ਉਸ ਦਾ ਇਲਾਜ ਚੱਲ ਰਿਹਾ। ਹਾਲਾਂਕਿ ਡਾਕਟਰਾਂ ਦਾ ਇਹ ਕਹਿਣਾ ਹੈ ਕਿ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ, ਕਿਉਂਕਿ ਉਸ ਦੇ ਗੋਲੀ ਜਿਹੜੀ ਹੈ ਉਹ ਮੋਢੇ ਤੇ ਲੱਗੀ ਸੀ, ਸੀਨੇ ਤੋਂ ਥੋੜੀ ਦੂਰੀ ਤੱਕ ਲੱਗੀ ਸੀ, ਜਿਸ ਤੋਂ ਬਾਅਦ ਹੁਣ ਉਸ ਦਾ ਇਲਾਜ ਚੱਲ ਰਿਹਾ ਹੈ। ਪਰ ਇਸ ਪੂਰੇ ਤਸਵੀਰ ਨੂੰ ਦੇਖ ਕੇ ਹੈਰਾਨਗੀ ਵਾਲੀ ਗੱਲ ਹੈ ਕਿ ਇਸ ਤਰੀਕੇ ਦੇ ਨਾਲ ਜੋ ਅੱਜ ਦੇ ਰਿਸ਼ਤੇ ਨੇ, ਕਿਸ ਤਰੀਕੇ ਦੇ ਨਾਲ ਖੂਨ ਦੇ ਰਿਸ਼ਤੇ ਤਾਰ-ਤਾਰ ਹੋ ਰਹੇ ਨੇ, ਆਪਣੇ ਆਪਣਿਆਂ ਨੂੰ ਹੀ ਮਾਰ ਰਹੇ ਨੇ। ਇਹ ਤਸਵੀਰਾਂ ਮੂੰਹੋਂ ਬੋਲਦੀਆਂ ਨੇ।
ਰਾਤ ਵੇਲੇ ਇਤਲਾਹ ਮਿਲੀ ਸੀ ਕਿ ਇੱਕ ਜਿਹੜਾ ਬਲਜਿੰਦਰ ਸਿੰਘ ਹੈ, ਫੌਜੀ ਰਿਟਾਇਰਡ ਹੈ ਸਾਬਕਾ, ਸਾਨੂੰ ਮਲਕੀਤ ਸਿੰਘ ਮਾਸਟਰ ਨੇ ਰਿਟਾਇਰਡ, ਇਹਦੇ ਫਾਦਰ, ਇਹਨੇ ਲੜਾਈ ਝਗੜਾ ਕਰਕੇ ਆਪਣੇ ਬੇਟੇ ਦੇ ਗੋਲੀ ਮਾਰੀ ਔਰ ਆਪਣੀ ਵਾਈਫ ਦੇ ਗੋਲੀਆਂ ਮਾਰਤੀਆਂ। ਤੇ ਜਦੋਂ ਉਹਨਾਂ ਨੂੰ ਵਾਜਬਾ ਨਰਸ ਇੱਥੇ ਹਸਪੀਟਲ ਲੈ ਕੇ ਦੋਰਾਹੇ, ਤਾਂ ਉੱਥੋਂ ਅੱਗੇ ਇਹਨੂੰ ਰੈਫਰ ਕਰਤਾ ਫੋਰਟਿਸ 'ਚ, ਜਿੱਥੇ ਇਹਦੇ ਬੇਟੇ ਦੀ ਤਾਂ ਡੈਥ ਹੋ ਗਈ ਹੈ ਤੇ ਇਹਦੀ ਵਾਈਫ ਇਹਦੀ ਜੇਰੇ ਇਲਾਜ ਹੈ। ਮ੍ਰਿਤਕ ਦਾ ਜਗਮੀਤ ਸਿੰਘ ਉਹਦਾ ਨਾਮ ਹੈ ਜੀ ਤੇ 23 ਸਾਲ ਦੀ ਉਮਰ ਹੈ। ਇਹਦੇ ਪਰਿਵਾਰ 'ਚ ਦੱਸਿਆ ਵੀ ਡੇਲੀ ਇਹਨਾਂ ਦਾ ਆਪਸ 'ਚ ਝਗੜਾ ਰਹਿੰਦਾ ਸੀਗਾ ਤੇ ਇਹ ਉਦੋਂ ਕੱਲ ਵੀ ਇਹ ਲੜਿਆ ਤੇ ਗੱਡੀਆਂ ਗੁੱਡੀਆਂ ਦੇ ਸ਼ੀਸ਼ੇ ਸ਼ੂਸ਼ੇ ਭੰਨੇ, ਬੇਟੇ ਨਾਲ ਵੀ ਲੜਿਆ। ਉਸ ਲੜਾਈ ਦੇ ਵਿੱਚ ਕ੍ਰੋਧ ਚ ਆ ਕੇ ਇਹਨੇ ਗੋਲੀ ਆਪਣੇ ਵੈਪਨ ਨਾਲ ਇਹਨਾਂ ਗੋਲੀਆਂ ਮਾਰੀ। ਇਸ ਮਾਮਲੇ ਦਾ ਆਰੋਪੀ ਹਲੇ ਕਾਬੂ ਨਹੀਂ ਆਇਆ ਸੀ। ਟੀਮਾਂ ਬਣਾ ਕੇ ਇਹਦੇ ਬਾਰੇ ਕਰ ਰਹੇ ਹਾਂ, ਜਲਦੀ ਤੋਂ ਜਲਦੀ ਇਹਨੂੰ ਰਾਉਂਡ ਅਪ ਕੀਤਾ ਜਾਊ।